ਨੀਲੀ ਰਾਵੀ ਚਾਰ ਦੰਦ ਦਾ ਮੁਕਾਬਲਾ ਚੱਲੀ ਜਾਂਦਾ ਹੈ ਤੇ ਇੱਧਰ ਸਾਡੇ ਪਾਲਾ ਜੀ ਮਾਨਸਾ ਏਰੀਏ 'ਚੋਂ ਆਏ ਨੇ ਅਲਬਖਸ਼ ਦਾ ਬੱਚਾ ਲੈ ਕੇ, ਤੇ ਇੱਧਰ ਨਾਲ ਅਜੂਬੇ ਦਾ ਬੱਚਾ ਜੀ ਚਾਰ ਦੰਦ। ਡਾਕਟਰ ਸਾਹਿਬਾਨ ਵੀ ਪੂਰੀ ਪਰਖ ਕਰ ਰਹੇ ਨੇ ਜੀ। ਸਾਹਮਣੇ ਤੁਹਾਡੇ ਇਹ ਬਿੱਲੇ ਨੇਤਰ ਬੁੱਲ ਦਾ ਬੱਚਾ ਜੀ। ਪੀੜ੍ਹੀਆਂ ਅੱਗੇ ਚੱਲ ਪਈਆਂ, ਪੁਰਾਣੇ ਬੁੱਲ ਰਿਟਾਇਰ ਕਰਤੇ, ਬਿੱਲੇ ਨੇਤਰ ਦਾ ਬੱਚਾ ਆ ਗਿਆ, ਅਜੂਬੇ ਬੁੱਲ ਦਾ ਬੱਚਾ ਆ ਗਿਆ, ਅਲਬਖਸ਼ ਦਾ ਜੀ। ਪਿਛਲੀ ਵਾਰ ਇਹ ਚੈਂਪੀਅਨ ਰਿਹਾ ਖੀਰਿਆਂ ਦੇ ਵਿੱਚ, ਪਰ ਨੰਬਰ ਲੱਗਿਆ ਸੀ ਇਹਦਾ। ਤੇ ਲਾਹੌਰੀਏ ਦੇ ਚਾਰ ਦੰਦ, ਲਾਹੌਰੀਏ ਬੁੱਲ ਦੇ ਬੱਚੇ ਬਹੁਤ ਆਏ ਹੋਏ ਨੇ ਜੀ ਚਾਰ ਦੰਦ ਦੇ ਮੁਕਾਬਲੇ 'ਚ। ਨੀਲੀ ਰਾਵੀ ਚਾਰ ਦੰਦ ਦੇ ਝੋਟਿਆਂ ਦਾ ਮੁਕਾਬਲਾ ਚੱਲ ਰਿਹਾ ਜੀ। ਡਿਸੀਜਨ ਲੈਣੇ ਬਹੁਤ ਔਖੇ ਨੇ ਜੀ। ਇੱਕ ਤੋਂ ਇੱਕ ਨੀਲੀ ਰਾਵੀ ਦੇ ਝੋਟੇ ਆਏ ਪਏ ਨੇ ਮੈਦਾਨ ਦੇ ਵਿੱਚ।
ਮੇਲੇ 'ਚ ਰੌਣਕ ਬਹੁਤ ਲੱਗੀ ਹੋਈ ਹੈ ਜੀ, ਮੇਲਾ ਭਰਿਆ ਹੋਇਆ ਜੀ ਪੂਰਾ। ਚਾਰੇ ਪਾਸੇ ਦਰਸ਼ਕ ਤੁਹਾਨੂੰ ਦਿਖ ਰਹੇ ਨੇ ਜੀ ਮੇਲੇ ਨੂੰ ਪਿਆਰ ਕਰਨ ਵਾਸਤੇ। ਪਰਲੀ ਸਾਈਡ ਮੁਰ੍ਹਾ ਦਾ ਰਿੰਗ ਹੈ ਜੀ, ਉੱਧਰ ਵੀ ਕੰਪੀਟੀਸ਼ਨ ਚੱਲੀ ਜਾਂਦਾ ਤੇ ਇੱਧਰ ਚਾਰ ਦੰਦ ਵੱਡੇ ਝੋਟਿਆਂ ਦਾ ਜੀ, ਨੀਲੀ ਰਾਵੀ।
ਹਾਂ, ਮਿਕਸ ਆ 50% ਮਿਕਸ। ਉਹ ਚੀਜ਼ ਚਾਹੀਦੀ ਨਹੀਂ ਇੰਨਾ ਕੁ ਆਪਣਾ ਵੀ ਨਾ ਗਾਂਹ ਵਾਸਤੇ ਜੱਜਾਂ ਨੂੰ ਕਹੀਏ ਯਾਰ ਵੀ ਕਿਉਂ ਅਗਲਾ ਤਾਂ ਕ੍ਰਾਸ ਕਰਾਊਗਾ ਵੀ ਮੇਲਾ ਜਿੱਤ ਕੇ ਆ ਗਿਆ। ਇਹ ਚੀਜ਼ ਤਾਂ ਲੋਕਾਂ ਨੂੰ ਸਮਝਾਓ ਬਈ ਖੁੱਲੀ ਛੁੱਟੀ ਹੋਣੀ ਚਾਹੀਦੀ ਹੈ, ਬਿਊਟੀ ਨਹੀਂ ਰਹਿ ਗਈ।
ਸੰਧੂ ਜੀ, ਲਾਈਵ ਦੇਖ ਰਹੇ ਹੋ ਤੁਸੀਂ, ਕਿੱਥੇ ਬੈਠੇ ਹੋ ਰਿੰਗ ਦੇ ਵਿੱਚ ਕਿ ਚਲੇ ਗਏ ਇੱਥੋਂ ਮੇਲੇ ਤੋਂ? ਹਾਂਜੀ ਸੰਧੂ ਸਾਹਿਬ, ਕੀ ਹਾਲ ਚਾਲ ਹੈ?
ਇਹ ਵੀ ਥੋੜਾ ਛੋਟੇ ਆ
ਹੈਲੋ, ਜਿਹੜਾ ਚਾਰ ਦੰਦ ਕੱਟੇ ਦਾ ਮੁਰ੍ਹਾ ਦੇ ਵਿੱਚ ਕੰਪੀਟੀਸ਼ਨ ਚੱਲਦਾ ਸੀ।
ਮੇਲੇ ਦੇ ਵਿੱਚ ਚੀਫ ਗੈਸਟ ਵੀ ਪਹੁੰਚ ਚੁੱਕੇ ਨੇ ਜੀ।
ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨੀ ਬਹੁਤ ਜ਼ਰੂਰੀ ਹੈ।
ਇਹਦੀ ਮਾਂ ਦਾ ਕੋਈ ਗੱਲ ਨਹੀਂ, ਇਹਦੀ ਮਾਂ ਦਾ ਕਿੰਨਾ ਦੁੱਧ? ਵੈਰੀ ਗੁੱਡ। ਕਿਹਦਾ ਬੱਚਾ?
ਲਾਹੌਰੀ ਇੱਧਰ, ਹਾਂ, ਬਿੰਦੀਆਂ ਇੱਧਰ ਕੱਢੇ ਹੋਏ ਤਾਂ।
ਅੱਛਾ, ਆਪਾਂ 2 ਮਿੰਟ ਲੱਗਣੇ ਮੁੰਡੇ ਮੁੰਡੇ ਦੇਖੋ। ਚਲੋ ਇੱਧਰ।
ਕਿਹਦੇ ਬੋਲਦਾ ਸੀ ਇਹ ਬੱਚਾ? ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਜੀ।
ਆਓ ਜੀ ਇੱਧਰ ਆ, ਨਾਲ ਹੀ ਆ ਜੀ।
ਤਿੰਨਾਂ ਪੈਰਾਂ
ਬੱਚ ਤਿੰਨਾਂ ਪੈਰਾਂ ਦਾ ਜੀ ਤੇ
ਮੇਰੇ ਕੋ ਵੀ
ਹਾਂਜੀ ਹਾਂਜੀ ਹਾਂਜੀ। ਆਓ ਜੀ ਮਹਾਰਾਜ, ਆਵਾਜ਼ ਮਾਰ। ਆਓ ਜੀ ਆਓ।
ਵੇਟ ਕਰੀ ਜਾਂਦੇ ਜੀ, ਕੀ ਹਾਲ ਹੈ? ਉਹ ਵੇਟ ਹੀ ਕਰੀ ਜਾਂਦੇ ਸੀਗੇ, ਟਾਈਮ ਹੋਇਆ ਪਿਆ। ਠੀਕ ਹੈ ਜੀ। ਹਾਂਜੀ ਹਾਂਜੀ, ਲੇਟ ਹੋ ਗਈ।
ਸਤਿ ਸ਼੍ਰੀ ਅਕਾਲ।
ਆਓ ਡਾਕਟਰ ਸਾਹਿਬ ਜੀ। ਹਾਂਜੀ।
ਮਾੜਾ ਜਿਹਾ।
ਇੱਧਰ ਆਲਮ ਨੂੰ ਫੋਨ ਮਾਰੀਆਂ ਕੱਟ ਕੇ ਵੜਦਾ ਲੈ ਮੈਨੂੰ ਦੇਈ ਫੋਨ ਫੋਨ ਮਾੜਾ ਜਿਹਾ ਵੱਡਾ ਫੜਾਈ। ਹਰਸ਼ੀ ਕੋਲੇ ਸੀ, ਹੁਣ ਸੱਦੀਏ।
ਕੀ ਹਾਲ ਚਾਲ ਹੈ ਪਾਲਾ ਜੀ? ਫਿਰ ਟੀਕੇ ਤਿਆਰ ਕਰਾਉਣ ਦੀ ਹੈ ਸਲਾਹ ਹੈ? ਕੋਈ ਗੱਲ ਨਹੀਂ, ਡਾਇਰੈਕਟ ਤਾਂ ਬੱਚੇ ਆ ਗਏ ਨੇ, ਬੱਚੇ ਆ ਗਏ, ਬਸ ਠੀਕ, ਬਹੁਤ ਵਧੀਆ।
ਇੱਕ ਬੱਚਾ ਆਇਆ।
ਤੇ ਦੁੱਧ ਕਿੰਨਾ ਸੀ ਇਹਦੀ ਮਾਂ ਦਾ ਰਿਕਾਰਡ ਜੀ?
ਇਹਦਾ ਦੂਜੇ ਸੂਏ ਦਾ 16 ਕਿਲੋ 200 ਗ੍ਰਾਮ ਜੀ।
ਇਹਦੀ ਮਾਂ ਦਾ ਘਰ ਦੀ ਹੈ।
ਹਾਂਜੀ, ਘਰ ਦੀ।
ਬਾਈ ਪਾਲਾ ਜੀ ਨੇ।
ਇਹਨਾਂ ਨੂੰ ਪਤਾ
271 ਨੰਬਰ ਜੀ, 271
ਟੈਗ ਨੰਬਰ 271। ਰੀਬਨ ਕਿਹਦੇ ਕੋਲ ਆ ਜੀ? ਉਹ ਰੀਬਨ ਫੁੱਲਾਂ ਵਾਲੇ ਕਿਹਦੇ ਕੋਲੇ ਆ? ਫੁੱਲ ਜਿਹੜੇ ਦੇਣੇ ਆ, ਫੁੱਲ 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 ਦੇਣ ਵਾਲੇ ਜਿਹੜੇ ਨਾਮ ਦੇਣੇ ਆ ਉਹ ਕਿਹਦੇ ਕੋਲੇ ਆ? ਡਾਕਟਰ ਸਾਹਿਬ ਨਾਮ ਦੇਣੇ ਆ ਜੀ, ਕਹਿੰਦੇ ਫੁੱਲ ਦੇਣੇ ਆ।
ਕੀ ਹਾਲ ਹੈ ਸਤਨਾਮ ਸਿੰਘ?
ਸੰਧੂ ਸਾਹਿਬ, ਹਾਂ, ਬਹੁਤ ਵਧੀਆ ਨੰਬਰ।
ਇੱਕ ਨਾ ਖੁੱਲੇ ਹੋ ਜਾਓ ਬਾਈ ਬਣ ਕੇ ਉਹਨੇ
ਵੀਡੀਓ ਬਣਾਉਣੇ।
ਲਾਈਵ ਚੱਲਦਾ।
271 ਨੰਬਰ, 271 ਨੰਬਰ ਦੀ 8 ਤੀਸਰਾ 4 ਦੰਦ ਨੀਲੀ ਰਾਵੀ ਝੋਟਾ ਜੀ। ਹੈਲੋ,
ਇੱਕ ਨਾ ਜ਼ਰੂਰੀ ਬੇਨਤੀ ਸੁਣ ਲਿਓ।
ਟੈਨਸ਼ਨ ਨਾ ਲਓ। ਆ ਭਾਈ ਤੈਨੂੰ ਹੋ ਜਾ ਖੁੱਲੇ ਹੋ
ਦੋਨਾਂ ਨੇ
ਖੁੱਲੇ ਹੋ ਜਾ, ਖੁੱਲੇ ਹੁੰਦੇ ਆ ਆਪਣੇ ਬੰਦੇ, ਆਪਣੇ ਨਾ ਹੁੰਦੇ।
ਜਿਹੜਾ ਬੋਲੀ ਹੈ ਜਿਹੜੇ ਬੰਦੇ ਨੇ ਸਾਹਮਣੇ ਆਇਆ ਦੋਵਾਂ ਲੱਤਾਂ ਤੋਂ ਹੈਂਡੀਕੈਪ ਆ, ਚੱਲ ਨਹੀਂ ਸਕਦਾ ਤੇ ਬੂਟਾ ਜੀ ਵਾਲਾ ਨਾਮ
ਆਇਆ ਵਾ ਯਾਰ, ਬੁਲਾਓ ਯਾਰ ਉਹਦਾ ਸਨਮਾਨ। ਬਿਲਕੁਲ।
ਉਹ ਬਾਈ ਜੀ ਆਇਆ ਜੇ। ਬਾਈ ਬੂਟਾ ਸਿੰਘ, ਬਾਈ ਬੂਟਾ ਸਿੰਘ ਜਿੱਤੇ ਵੀ ਸੁਣਦਾ ਹੋਵੇ ਰਿੰਗ ਨੰਬਰ 1 ਚ ਆ ਜੇ ਜੀ।
ਬੁਲਾਓ ਬੁਲਾਓ। ਆ ਰਹੇ ਜੀ, ਆ ਰਹੇ ਆ, ਆ ਰਹੇ ਆ। ਇੱਕ
ਆਹ ਮੈਂ ਧਿਆਨ ਦਿਓ, ਇਹ ਨਾ
ਅਜੂਬੇ ਬੁੱਲ ਦਾ ਬੱਚਾ ਜਿਹੜਾ।
ਲੋ ਜੀ ਦੋਸਤੋ, ਰਿਜ਼ਲਟ 900।
ਆਲਮਦੀਪ ਆਇਆ?
ਪਹਿਲੇ ਨੰਬਰ ਵਾਲੇ।
ਮੇਰੇ ਨਾਲ ਮੈਨੂੰ ਮਿਲਿਆ ਹੀ ਮਾੜਾ ਜਿਹਾ, ਕਿੱਥੇ ਆ?
ਪਹਿਲੇ ਨੰਬਰ ਤੇ ਅਜੂਬੇ ਬੁੱਲ ਦਾ ਅਸਾਮ ਜੀ, 2024 ਨੀਲੀ ਰਾਵੀ ਚਾਰ ਦੰਦ ਬੁੱਲ ਚੈਂਪੀਅਨ ਜੀ।
ਭਾਈ ਆਪਾਂ ਆਏ ਸਿੱਧੇ ਹੋ ਜਾਈਏ।
ਮਾੜਾ ਜਿਹਾ ਉਹਨਾਂ ਨੂੰ ਹੋ ਗਿਆ ਕਰੋ।
ਇਹਨਾਂ ਨੇ ਜੂਬੇ ਦੇ ਬੱਚੇ ਕਰਕੇ ਰੱਖੇ, ਪਰ ਪੂਰਾ ਸਿਰਾ ਲਾ ਇੱਕ ਵੀ ਚੈਂਪੀਅਨ ਬਣਿਆ ਸੀ ਚਾਰ ਦੰਦ ਜਿੱਥੇ ਵੀ।
ਬਸ ਸਟੇਜ ਦੇ ਕੋਲੇ ਰਹੋ।
ਇਹ ਬਾਈ ਜਿਹੜੇ ਨਾਲ ਆਏ ਨੇ, ਇਹਨਾਂ ਨੇ ਸਾਂਭਿਆ ਬੁੱਲ ਇਹ।
ਹਾਂਜੀ। ਹੈਲੋ ਹੈਲੋ, ਜਿਹੜਾ ਸੈਕਿੰਡ ਪੀਸ ਹੈ ਜੀ, 959 ਨੰਬਰ ਜੀ, 959 ਨੰਬਰ ਸੈਕਿੰਡ।
ਲਓ ਜੀ, ਸਾਡੇ ਪਾਲਾ ਜੀ 959 ਨੰਬਰ ਜੀ, ਸੈਕਿੰਡ ਨੰਬਰ ਲੈ ਗਿਆ ਜੀ ਚਾਰ ਦੰਦ।
ਹੈਲੋ, ਮੈਂ ਹੋਰ ਲੈ ਕੇ ਜਾਈ।
ਚੱਲ ਵਧਾਈਆਂ ਪਾਲੇ।
ਕੋਈ ਕਈ ਨੂੰ ਦੀ ਜੀ।
ਦੂਜਾ ਨੰਬਰ, ਹੌਸਲਾ ਨਹੀਂ ਛੱਡੀਦਾ ਹੁੰਦਾ ਹੈ। ਲੈ ਜੀ, ਇਹ ਆਪਣਾ ਹੈ ਜੀ, ਬਹੁਤ ਮਿਹਨਤ ਕੀਤੀ ਆ ਬਾਈ ਨੇ। ਜਦ ਛੋਟਾ ਜਿਹਾ ਸੀਗਾ, ਬਹੁਤ ਸਲਾਹ ਮਸ਼ਵਰਾ ਨਾਲ ਲੈਂਦੇ ਰਹੇ ਨੇ ਪਾਲਾ ਜੀ। ਸਹੀ ਗੱਲ ਹੈ ਨਾ? ਹੈ ਸਲਾਹ ਮਸ਼ਵਰਾ ਪੂਰਾ ਲੈਂਦੇ ਰਹੇ। ਹੁਣ ਦੂਜੀ ਨੰਬਰ ਪੋਜੀਸ਼ਨ ਆ ਗਈ ਚਾਰ ਦੰਦ ਚ, 959 ਨੰਬਰ ਜੀ।
ਖੁਸ਼ ਆ ਜੀ?
ਵਧਾਈਆਂ ਪਾਲਾ ਜੀ, ਬਹੁਤ ਬਹੁਤ। ਫਸਵਾਂ ਮੁਕਾਬਲਾ ਸਿੱਧ ਹੋਏ ਬੁੱਲਾਂ ਦਾ।
ਆ ਗਈ ਜੀ ਫੋਟੋ ਬੱਚੇ ਸਾਰਾ। ਚਾਦਰਾਂ ਕਿੱਥੇ ਨੇ? ਸਰ ਆਇਓ ਆਪਣੇ
ਲਓ ਜੀ, 959 ਨੰਬਰ ਜੀ।
ਅੰਕਲ ਜੀ।
ਆਏ ਵੀਰ। ਲੋ, ਸੈਕਿੰਡ ਪੋਜੀਸ਼ਨ
ਕਿਹੜਾ ਪਿੰਡ?
959 ਨੰਬਰ ਜੀ, ਸੈਕਿੰਡ ਪੀਸ।
ਪਿੰਡ ਕਿਹੜਾ ਸੀ ਆਪਣਾ? ਬਾਵਾ ਜੀ।
ਆ ਜਾ। ਚੰਗਾ।
ਮਾੜਾ ਖੁੱਲਾ ਕਰ ਦਿਆ ਕਰੋ ਦੂਜਾ ਜਣਾ।
ਫੁੱਲ ਆਪਣੇ ਨੇ
ਲੀਲਾ ਫੁੱਲ ਦੂਜੇ ਦਾ ਸਾਰਾ ਦੇ ਦਿਆ।
ਤੇ ਦੋ ਵਧਾਈਆਂ ਬਈ।
ਲੀਲਾ ਨਹੀਂ ਲੀਲਾ ਨਹੀਂ ਹੋਏਗਾ ਦੂਜੇ ਦਾ।
ਕਿਹੜਾ?
ਲੀਲਾ ਫੁੱਲ ਨਹੀਂ ਹੋਏਗਾ ਦੂਜੇ ਦਾ।
ਇਹ ਦੂਜਾ ਨੰਬਰ ਹੈ।
ਨਹੀਂ ਆਰਾਮ।
ਚਲੋ ਇਹ ਫੁੱਲਾਂ ਦਾ ਨਾ ਟੈਨਸ਼ਨ ਪਾਉਣਾ, ਜਦ ਕਹਤਾ ਦੂਜਾ ਨੰਬਰ।
ਪਿੰਡ ਭਾਵਾ,
ਪੋਜੀਸ਼ਨਾਂ ਹਾਸਲ ਕੀਤੀਆਂ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਵੱਲੋਂ।
ਲੋ ਜੀ, ਤੀਜਾ ਨੰਬਰ।
ਚੌਥੀ ਪੋਜੀਸ਼ਨ ਜੀ 1199 ਬੁੱਤ ਨੀਲੀ ਰਾਵੀ ਦੇ ਦੋ ਦੰਦ ਚਾਰ ਦੰਦ ਝੋਟਿਆਂ ਦੇ ਮੁਕਾਬਲੇ ਸੀ। ਪੰਜਵੀਂ ਪੋਜੀਸ਼ਨ 10
ਜਿਹੜੇ ਬੋਲਾਂ ਨੇ ਪੋਜੀਸ਼ਨ ਲਿੱਤੀ, ਆਪਾਂ ਪਹਿਲਾਂ ਹੀ ਲਾਈਵ ਦੇ ਵਿੱਚ ਸਾਰਿਆਂ ਦੀ ਡਿਟੇਲ ਸਾਂਝੀ ਕਰ ਲਈ ਸੀ ਜੀ ਤੁਹਾਡੇ ਨਾਲ।
11
ਸਾਡੇ ਭਾਈ ਬਾਲਾ ਜੀ ਨੂੰ ਵੀ ਲੱਖ ਲੱਖ ਵਧਾਈਆਂ।
ਫਸਟ ਵਾਲੇ ਕੱਢਣਾ ਘੱਟ ਤੇ ਉਹ ਖੜਾ ਜੀ। ਦੇਖ ਸਕਦੇ ਹੋ ਬਹੁਤ ਖੂਬਸੂਰਤੀ ਦੇਖੀ ਬਣਦੀ ਆ ਤੇ ਇਹ ਰਿੰਗ ਦੇ ਵਿੱਚ ਆ। ਬਾਕੀ
ਦੂਜੇ ਨੰਬਰ ਜੀ ਪਾਲਾ ਦਾ, ਪਹਿਲੇ ਨੰਬਰ ਤੇ ਅਜੂਬੇ ਦਾ ਬੱਚਾ।
ਤੇ ਵੀਰ ਜੀ ਆਪਣਾ ਇੱਕ ਨਾਮ ਦੱਸ ਦਿਓ ਆਪਣਾ ਜੀ। ਇਹ ਪਿੰਡ ਜ਼ਿਲ੍ਹਾ ਮਾਨਸਾ ਜੀ। ਆ ਦੋਸਤੋ, ਬਹੁਤ ਖੂਬਸੂਰਤ ਬੱਚਾ ਆ ਜਿਹੜਾ ਸੈਕਿੰਡ ਪੋਜੀਸ਼ਨ ਹਾਸਲ ਕੀਤਾ ਤੇ ਖੂਬਸੂਰਤੀ ਦੇਖੀ ਬਣਦੀ ਆ ਨੀਲੀ ਰੰਗ ਦੀ। ਵਧਾਈਆਂ ਸਰ।
ਲੈ ਇਹਦੇ ਲਾ ਪਾ
ਪੰਜਵੀਂ ਪੋਜੀਸ਼ਨ
ਉਹਦੇ ਫੜ ਕੇ ਪਹਿਲਾਂ ਆਪਣਾ ਕੀ ਸੈਕਿੰਡ ਪੋਜੀਸ਼ਨ ਵਾਲੇ ਜਾ ਦਏਂਗੇ ਉਹ ਆਹ ਲਿਫਾਫਾ ਲਈ ਖੜਾ ਕੋਈ ਉਹ ਹਾਂ।
ਕੱਪੜਾ ਕੱਪੜਾ। ਜੇ ਮੈਂ ਪਾਣਾ ਫਿਰ ਮੇਰੀ ਆਹ ਲਾਈਵ 'ਚ ਨਾ ਕੱਪੜਾ ਲੈ ਆਈ, ਠੀਕ ਹੈ? ਲਿਆ ਆ ਲਾਈਵ ਚੱਲਦਾ ਹੈ।
ਵੀਡੀਓ ਬਣਾਉਣੀ ਹੈ ਬਾਈ।
ਉਹ ਲਾਈਵ ਚੱਲਦਾ ਇਧਰੋਂ ਛੋੜੋ, ਲਾਈਵ ਚੱਲਦਾ, ਮਾੜਾ ਜਿਹਾ ਆਹ ਕੱਪੜਾ ਪਵਾ ਦਾ ਇਧਰੋਂ ਸਾਹਮਣੇ ਆ ਜੀ। ਲਿਆ।
10
ਹਾਂ, ਦੂਸਰੇ ਤੇ ਆਏ ਅਲਬਖਸ਼ ਵਾਲਾ।
ਮੈਂ ਕਿਹਦੇ ਕੋਲੇ?
ਇੱਕ ਮਿੰਟ ਜੀ, ਇੱਕ ਮਿੰਟ। ਲਓ ਜੀ, ਆ ਆਇਆ ਜੀ ਦੂਜੇ ਨੰਬਰ ਤੇ ਅਲਬਖਸ਼ ਦਾ ਬੱਚਾ ਹੈਗਾ, ਬਿਲਕੁਲ ਬਖਸ਼ ਦੀ ਕਾਪੀ ਆ ਇਹ।
ਤੁਹਾਨੂੰ ਮੈਂ ਕਿਹਾ ਸੀ ਬਾਂਹ ਵੀ ਮੂੰਹ ਤਾਂ ਚਕਾ ਕੇ ਰੱਖੋ।
ਹੋਰ ਜੀ।
ਮੂੰਹ ਕਰਿਓ। ਝੋਟਾ ਹਮੇਸ਼ਾ ਨੀਵਾਂ ਹੁੰਦਾ ਹੈ, ਹੰਕਾਰ 'ਚ ਖੜਨਾ ਚਾਹੀਦਾ ਬੰਦੇ ਨੂੰ। ਬੰਦਾ ਘਰੇ ਸਾਲਾ ਹੰਕਾਰ ਚ ਨਾਲ ਕਹਿੰਦਾ ਬੁੜੀਆਂ ਵਰਗਾ ਬੰਦਾ। ਬੁੜੀ ਜੇ ਹੰਕਾਰ ਚ ਹੁੰਦਾ, ਅਗਲਾ ਕਹਿੰਦਾ ਖੁਸਰਾ ਜੀ ਕਿਵੇਂ ਕਰਦੀ ਦੋ ਵਾਰੀ।
ਬਾਹਲਾ ਚਿਰ ਹੋ ਗਿਆ ਖੜੇ ਨੂੰ।
ਫੀਮੇਲ ਚ ਕਠੋਰਤਾ ਹੁੰਦੀ ਹੈ, ਮੇਲ ਚ ਕਠੋਰਤਾ ਹੁੰਦੀ ਹੈ। ਝੋਟਾ ਅੜ ਕੇ ਖੜੇ ਮੂੰਹ ਸਾਹ ਮੂੰਹ ਚੱਕ ਕੇ।
ਆਏ।
ਐਂ ਖੜੇ ਆਕੜ ਕੇ, ਰੋਹ ਪਾਉਣਾ ਚਾਹੀਦਾ ਮਰਦਾਨਗੀ ਵਾਲਾ। ਉਹ ਬੰਦੇ ਨਵੇਂ ਸੀ, ਉਹ ਥੱਲੇ ਰੱਖ ਦਿੱਤੇ ਚੱਕ ਕੇ।
ਨਹੀਂ, ਆਏ ਤਾਂ ਪਿਛਲੀ ਵਾਰ ਵੀ ਸੀ ਜੀ।
ਸੈਕਿੰਡ ਪਰ ਆਈ ਸੀ।
ਆਪਾਂ ਕਹਿੰਦੇ ਬੰਦਾ ਮਿਹਨਤ ਕਰਦਾ, ਘਰੇ ਆਹੀ ਚੀਜ਼ਾਂ ਕਰਦੇ ਨੇ ਲੋਕ। ਹਾਂ।
ਲੋ ਜੀ, ਤੀਜੇ ਨੰਬਰ ਜੀ।
ਸਿਖਾਇਆ।
ਰਿਜ਼ਲਟ ਫਾਈਨਲ ਹੋ ਗਿਆ ਜੀ ਚਾਰ ਦੰਦ ਝੋਟਿਆਂ ਦਾ, ਤੇ ਜਿਹੜੇ ਜਿਹੜੇ ਨੰਬਰ ਤੇ ਬੋਲੇ ਲੱਗੀ ਜਾਂਦੇ ਨੇ, ਉਹਨਾਂ ਨੂੰ ਇਨਾਮ ਤੇ ਆਪਣਾ ਫੁੱਲ ਉਹਨਾਂ ਦੇ ਬੰਨ੍ਹੀ ਜਾ ਰਹੇ ਨੇ ਜੀ। ਚੀਫ ਗੈਸਟ ਜਿਹੜੇ ਆਏ ਨੇ। 2 ਨੰਬਰ ਇੱਧਰ ਹੈ ਜੀ।
5-6 ਸਾਲ ਬਾਈ ਇਹਦਾ ਬਰੀਡ ਤੇ ਕੰਮ ਕਰਦਾ ਦੋਸਤੋ। ਤੇ ਇਹਦਾ ਬਾਈ ਕਿਹੜੇ ਸੀ?
ਬਾਈ ਸਾਡੇ ਗੋਲੂ ਸੰਧੂ ਜੀ, NRI ਨੇ ਜਿਹੜੇ, ਉਹ ਵੀ ਆਏ ਨੇ।
ਲੰਡੇ ਦੀ ਗੱਲ ਕਰੀਏ, ਚਾਹੇ ਚੁੰਨੀ ਚੁੰਨੀ, ਪਰ ਰਿਕਾਰਡ ਬਾਈ ਉਹਦੇ ਅੱਜ ਵੀ ਹੈ। ਤੇ ਬਾਈ ਮਾਂ ਦਾ ਪਤਾ ਨਹੀਂ ਰਿਕਾਰਡ?
18 ਲੀਟਰ ਬਾਈ।
18 ਲੀਟਰ ਘਰ ਦੀ ਸੀ?
ਹਾਂ, ਹੈਗੀ ਆ ਬਈ ਆਪਣੇ ਕੋਲ ਦੀ।
ਆਪਣੇ ਕੋਲ।
ਮੇਲਾ ਜਿੱਤੀ ਹੋਈ ਪਿਛਲੇ ਵਾਰ।
ਉਹ ਵੀ ਮੇਲਾ ਜਿੱਤਿਆ।
ਕਿੱਥੋਂ ਜਿੱਤੀ ਆ? ਜਿੱਤੀ ਆ। ਕਿੰਨਵੀਂ ਪੋਜੀਸ਼ਨ ਆਈ ਸੀ? ਪੰਜਵੀਂ ਬਾਈ। ਇਹ ਵੀ ਜਿੱਤਿਆ ਪਿਛਲੇ ਵਾਰੀ। ਕਿੰਨਵੇਂ ਤੇ ਆ ਜੀ?
ਚਲੋ ਜੀ, ਇਹਦੇ ਨਾਲ ਹੀ ਆਪਾਂ ਲਾਈਵ ਦਾ ਜਿਹੜਾ ਕਨਸੈਪਟ ਹੈ ਸਮਾਪਤ ਕਰਦੇ ਹਾਂ। ਇਹ ਆਪਣਾ ਦੂਜੇ ਨੰਬਰ ਤੇ ਆਇਆ ਚਾਰ ਦੰਦ ਮੁਕਾਬਲੇ ਵਿੱਚ ਅੱਲਾ ਬਖਸ਼ ਦਾ ਬੱਚਾ, ਤੇ ਇੱਧਰ ਜੂਬੇ ਬੁੱਲ ਦਾ ਬੱਚਾ ਜੀ, ਇਹ ਪਹਿਲੇ ਨੰਬਰ ਤੇ ਆਇਆ। ਧੰਨਵਾਦ ਸਾਰੇ ਸਾਥੀਓ ਜਿਹੜੇ ਵੀ ਲਾਈਵ ਦੇ ਵਿੱਚ ਜੁੜੇ ਨੇ ਜਾਂ ਦੇਖ ਰਹੇ ਨੇ।